ਥਾਂ ਤੇ ਬਿਨਜ਼ ਲੱਗੇ, ਉਹਦੇ ਵਿੱਚ ਸੁੱਟ ਦੇਣਾ ਵਾ। ਜਿੱਦਾਂ ਉੱਥੇ ਦੇਖੋ ਦਿੱਲੀ ਦੇ ਵਿੱਚ ਆਪਣੇ ਵੀਰ ਭੈਣ ਭਰਾ ਕਿੱਦਾਂ ਕਰ ਰਹੇ ਆ ਸਫਾਈ।
ਵੀਰ ਜੀ, ਹੱਥ ਜੋੜ ਕੇ ਬੇਨਤੀ ਆ, ਸਾਰੇ ਵੀਰ ਵਲੰਟੀਅਰਸ ਨੂੰ ਫੋਲੋ ਕਰੋ। ਥੋੜਾ ਜਿਹਾ ਡਿਸਟੈਂਸ ਬਹੁਤ ਵਧੀਆ ਚੱਲ ਰਿਹਾ। ਨਾਰੇ ਲਾਓ, ਇੱਕ ਵਾਰੀ ਗੂੰਜ ਪਵੇ, ਡਾਊਨਟਾਊਨ ਦੀਆਂ ਬਿਲਡਿੰਗਾਂ 'ਚ ਗੂੰਜ ਪਵੇ ਸਿੰਘਾਂ ਦੀ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਾਲੇ ਕਾਨੂੰਨ ਰੱਦ ਕਰੋ, ਮੋਦੀ ਸ਼ੋਦੀ ਚੱਕ ਦਿਆਂਗੇ। ਇਹ ਤੁਹਾਡਾ ਏਕਤਾ ਵੇਖ ਕੇ ਖੁਸ਼ੀ ਹੋ ਰਹੀ ਆ। ਆ ਮੋਦੀ ਕੰਜਰ ਦੀਆਂ ਅੱਖਾਂ ਖੁੱਲਣੀਆਂ ਵੇਖ ਕੇ। ਸੋਸ਼ਲ ਮੀਡੀਆ ਜਿਹੜਾ ਬੜੀ ਤਗੜੀ ਚੀਜ਼ ਆ, ਕਿਉਂਕਿ ਗੋਦੀ ਮੀਡੀਆ ਜਿਹੜਾ ਵਿਕਿਆ, ਗੋਦੀ ਮੀਡੀਆ ਵਿਕ ਗਿਆ। ਅੱਜ ਜਿਹੜਾ ਸੋਸ਼ਲ ਮੀਡੀਆ ਕਿਸਾਨਾਂ ਦਾ ਪ੍ਰੋਟੈਸਟ ਵਿਖਾ ਰਿਹਾ ਸੀ, ਹਰ ਇੱਕ ਕਲਾਕਾਰ ਦਾ ਤੇ ਜਿਹੜੇ ਸਾਡੇ ਬਜ਼ੁਰਗ ਦਿੱਲੀ ਬੈਠੇ ਉਹਨਾਂ ਦਾ ਧੰਨਵਾਦ ਕਰਨਾ। ਇੱਕ ਜੈਕਾਰਾ ਛੱਡੋ ਸਾਰੇ ਉਹਨਾਂ ਦੇ ਨਾਂ ਤੇ ਜਿਹੜੇ ਦਿੱਲੀ ਪ੍ਰੋਟੈਸਟ ਕਰ ਰਹੇ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਭਾਜੀ, ਇੱਥੇ ਰਹੋਗੇ ਨਾ ਤਾਂ ਇਹਨੇ ਬੋਲੀ ਜਾਣਾ। ਓਕੇ। ਇਹਦੇ ਨਾਲ ਥੱਲੇ ਰਹੋ, ਉਹ ਮਾਈਕ ਲਾਈ ਕੇ।
ਥੋੜਾ ਸਾਈਡ ਤੇ ਨਾ
ਹਾਂ, ਥੋੜਾ ਸਾਈਡ ਤੇ ਰਹੋ, ਇਹਦੇ ਨਾਲ ਰਹੋਗੇ ਫਿਰ ਬੋਲੇਗਾ ਇਹ।
ਮੁਰਦਾਬਾਦ ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ। ਸਾਰੇ ਵੀਰ ਜੀ ਵਲੰਟੀਅਰਸ ਨੂੰ ਫੋਲੋ ਕਰੋ, ਵਲੰਟੀਅਰ ਨੂੰ ਫੋਲੋ ਕਰੋ।
ਆ ਅੱਗੇ ਨਾ ਮੇਰੀ ਗੱਲ ਸੁਣ ਲਿਓ ਪਹਿਲਾਂ। Thank you, ਸਾਰੇ ਡਿਸਟੈਂਸ ਬਣਾਈ ਫਿਰਦੇ ਆ ਥੋੜਾ ਬਹੁਤਾ ਜਿੰਨਾ ਵੀ ਚੱਲ ਰਿਹਾ। ਚਲੋ ਆਪਾਂ ਇੱਕ ਲਾਈਨ ਦੇ ਵਿੱਚ ਰਹਿਣਾ, ਇਧਰਲੀ ਸਾਈਡ ਹੁਣ ਰਾਈਟ ਹੈਂਡ ਸਾਈਡ ਲਾਈਨ ਦੇ ਵਿੱਚ ਜਾਣਾ। ਦੋਨੇ ਦੋਨੇ ਲਾਈਨਾਂ ਨਾ ਪਲੀਜ਼ ਕਵਰ ਕਰਿਓ, ਇੱਕ ਲਾਈਨ ਕਵਰ ਕਰਨੀ ਆ ਆਪਾਂ।
ਵੀਰ ਜੀ, ਇੱਕ ਲਾਈਨ ਕਵਰ ਕਰੋ, ਇੱਥੇ ਇੱਕ ਸਾਈਡ ਤੇ ਰਹਿਣਾ ਆਪਾਂ, ਦੋਨੇ ਲਾਈਨਾਂ ਨਹੀਂ ਕਵਰ ਕਰਨੀਆਂ। ਇੱਕ ਆਹ ਲਾਈਨ 'ਚ, ਯੈਲੋ ਲਾਈਨ ਤੋਂ ਸਾਰੇ ਇੱਧਰ ਆ ਜਾਓ। ਜਿਹੜੀ ਯੈਲੋ ਸੋਲਟ ਲਾਈਨ ਆ, ਸਾਰੇ ਸੋਲਟ ਲਾਈਨ ਤੋਂ ਇੱਧਰ ਨੂੰ ਆ ਜਾਓ। ਕਿਸਾਨ ਏਕਤਾ, ਕਿਸਾਨ ਏਕਤਾ, ਕਿਸਾਨ ਏਕਤਾ। ਵੀਰ ਜੀ, ਯੈਲੋ ਲਾਈਨ ਤੋਂ ਇੱਧਰ ਰਹੋ ਸਾਰੇ, ਯੈਲੋ ਲਾਈਨ ਤੋਂ ਇੱਧਰ। ਵਲੰਟੀਅਰਸ ਨੂੰ ਫੋਲੋ ਕਰੋ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਮੋਦੀ ਸ਼ੋਦੀ ਚੱਕ ਦਿਆਂਗੇ। ਬੜੀ ਖੁਸ਼ੀ ਦੀ ਗੱਲ ਆ ਬਈ। ਵੇਖੋ ਫੇਰ ਉਹ ਗੱਲ ਵੀ ਗੰਡੇ ਆਪਾਂ ਉੱਥੇ ਲਾਤੇ ਆ। ਮੋਦੀ ਸਿਆਂ, ਇਹ ਜਦੋਂ ਤੁਰ ਵੀ ਗਏ ਨਾ ਪਿੰਡ ਨੂੰ, ਇਹਨਾਂ ਫੇਰ ਆਏ ਨੇ ਗੰਡੇ ਲੈਣ ਆਪਣੇ। ਇਹ ਨਹੀਂ ਛੱਡਦੇ ਆਪਣਾ ਹੱਕ। ਇਹ ਨਾ ਸਮਝੀਂ ਇੱਕ ਗੱਲ ਤੇ ਛੱਡ ਦਿਆਂਗੇ, ਤੂੰ ਕਾਨੂੰਨ ਰੱਦ ਕਰ ਦੇ, ਅਸੀਂ ਤੈਨੂੰ ਗੰਡੇ ਦੇ ਦਿੰਨੇ। ਗੱਲ ਹੀ ਕੋਈ ਨਹੀਂ। ਇਹ ਨਹੀਂ ਸਿੰਘ ਡਰਦੇ ਕਿਸੇ ਤੋਂ। ਆ ਲਓ ਜੀ।
ਸਾਰਿਆਂ ਨੂੰ ਇੱਕ ਰਿਕੁਐਸਟ ਆ।
ਕਿਸਾਨ ਮਜ਼ਦੂਰ ਏਕਤਾ। No farmers, no farmers, no farmers, no farmers, no farmers. We won, we won, we won, we won, we won. Modi ਸ਼ੋਦੀ ਚੱਕ ਦਿਆਂਗੇ, ਮੋਦੀ ਸ਼ੋਦੀ ਚੱਕ ਦਿਆਂਗੇ, ਮੋਦੀ ਸ਼ੋਦੀ ਚੱਕ ਦਿਆਂਗੇ। We won, we won, we won, we won. No farmers, no farmers, no farmers, no farmers. ਹੁਣ ਅਸੀਂ ਇੱਥੋਂ ਰਾਈਟ ਲੈਣੀ ਆ, ਸੋ ਸਾਰੇ ਜਣੇ ਪ੍ਰਿਪੇਅਰ ਰਹੀਓ। Volunteers, volunteers, guys, be ready.
ਇਹ ਨਾ ਇਹਦੇ ਤੋਂ ਦੂਰ ਰੱਖੋ।
ਓਕੇ, ਆਪਾਂ ਨੈਕਸਟ ਰਾਈਟ ਲਵਾਂਗੇ ਤਾਂ ਆਪਾਂ ਸਟ੍ਰੇਟ ਜਾ ਸਕਦੇ ਹਾਂ ਟੂ ਬਲੂਰ। ਬਲੂਰ ਤੇ ਰਾਈਟ ਲੈਣੀ ਆ ਅਸੀਂ।
ਤੁਸੀਂ ਇੱਧਰ ਰਹੋ ਨਾ, ਤੁਸੀਂ ਆਪਦੇ ਆਪ ਨੂੰ ਇਹਦੇ ਨਾਲ ਰੱਖੋ, ਇਹਨੂੰ ਸਾਹਮਣੇ ਰੱਖੋ ਇਸ ਨੂੰ। ਜੇ ਇਹ ਸਾਹਮਣੇ ਤੇ ਆਏਗਾ ਨਾ, ਫਿਰ ਉਹ
ਇੱਧਰ ਨੂੰ ਕਰਕੇ ਬੋਲੋਗੇ ਨਾ, ਫਿਰ ਨਹੀਂ ਹੁੰਦਾ।
ਬੈਕ ਨੂੰ ਮੂੰਹ ਕਰਕੇ ਬੋਲੋ।
ਜੈਕਾਰੇ ਬੁਲਾਈ ਚਲੋ, ਜੈਕਾਰੇ।
ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਮੋਦੀ ਸ਼ੋਦੀ ਚੱਕ ਦਿਆਂਗੇ, ਮੋਦੀ ਸ਼ੋਦੀ ਚੱਕ ਦਿਆਂਗੇ। No farmers.
ਉੱਥੇ ਖੜੋ ਨਾ, ਉੱਥੇ ਜੇ ਖੜੋ।
ਕਿਸਾਨ ਏਕਤਾ, ਕਿਸਾਨ ਏਕਤਾ।
ਥੋੜਾ ਟੇਢਾ ਟੇਢਾ ਉਸ ਪਾਸੇ ਮੂੰਹ ਕਰਕੇ ਖੜਾ, ਹੁਣ ਠੀਕ ਆ।
ਸ਼ੇਰ ਬੋਲਣਾ। ਰਾਈਟ ਸਾਈਡ ਤੇ ਰਹਿਣਾ ਹੀ ਸਾਰਿਆਂ ਨੇ, ਯੈਲੋ ਸੋਲਿਡ ਲਾਈਨ ਤੋਂ ਇੱਧਰ ਹੀ ਰਹਿਣਾ, ਰਾਈਟ ਹੀ ਰਹਿਣਾ ਸਾਰਿਆਂ ਨੇ, ਰਾਈਟ ਲੇਨ 'ਚ ਰਹਿਣਾ ਸਾਰਿਆਂ ਨੇ। ਬਾਬਾ ਜੀ।
ਥੱਲੇ ਕਰ ਲਓ।
ਆਪਣੇ ਮੂੰਹ 'ਚ।
ਮਾਈਕ ਥੱਲੇ ਕਰ ਲਓ।
ਹਾਂਜੀ ਬਾਬਾ ਜੀ।
ਇੰਜ ਕਰਿਓ, ਸਾਰੇ ਵੀਰ ਜਿਹੜੇ ਵਲੰਟੀਅਰ ਆ, ਉਹ ਯੈਲੋ ਸੋਲਿਡ ਲਾਈਨ ਤੇ ਖੜ ਜਿਓ, ਸਾਰੇ ਇਧਰਲੀ ਸਾਈਡ ਹੀ ਰਹੋ। Thank you ਸਾਰਿਆਂ ਦਾ।
ਕਹਿੰਦਾ ਇਹ ਦੁਨੀਆ ਇਹ ਦੁਨੀਆ ਮੰਡੀ ਪੈਸੇ ਦੀ, ਇਹ ਦੁਨੀਆ ਮੰਡੀ ਪੈਸੇ ਦੀ, ਹਰ ਇੱਕ ਦਾ ਲੱਗਦਾ ਭਾਅ ਸੱਜਣਾ। ਕਿੱਥੇ ਵਿਕਾਊ ਮੀਡੀਆ ਲੁਕਿਆ ਏ, ਜੋ ਨਹੀਂ ਰਿਹਾ ਕਿਸਾਨਾਂ ਦਾ ਸੱਚ ਦਿਖਾ ਸੱਜਣਾ। ਸਾਡੇ ਦੇਸ਼ ਦਾ ਮਜ਼ਦੂਰ ਤੇ ਕਿਸਾਨ ਵਿਕਾਊ ਨਹੀਂ, ਤੂੰ ਬੋਲੀ ਨਾ ਸਾਡੀ ਲਾ ਸੱਜਣਾ। ਸਰਕਾਰਾਂ ਦੀ ਜੋ ਮਾੜੀ ਨੀਤੀ ਸੀ, ਮਜ਼ਹਬਾਂ ਧਰਮਾਂ ਤੇ ਲੋਕਾਂ ਨੂੰ ਨਾ ਲੜਾਉਂਦਾ ਸੀ, ਗਰੀਬ ਕਿਸਾਨਾਂ ਨੂੰ ਝੁਕਾਉਣਾ ਚਾਹੁੰਦਾ ਸੀ। ਉਹ ਹੋਰ ਨੇ ਜੋ ਸਰਕਾਰਾਂ ਅੱਗੇ ਝੁਕ ਜਾਂਦੇ, ਜਿਹੜੇ ਦੇਖ ਤੂਫਾਨ ਨੂੰ ਰੁਕ ਜਾਂਦੇ, ਜੋ ਪਾ ਸਲਵਾਰਾਂ ਲੁਕ ਜਾਂਦੇ ਤੇ ਲੈਂਦੇ ਭੇਸ ਬਦਲਾ ਸੱਜਣਾ। ਸਿੱਖ ਕੌਮ ਹੈ ਮਰਦ ਅਗੰਮੜਿਆਂ ਦੀ, ਇਹਨਾਂ ਬੰਦ ਬੰਦ ਦੇਖ ਲਿਆ ਕਟਾ ਸੱਜਣਾ।
ਐਂ ਖੜੇ ਹੋ। ਚੱਕ ਕੇ ਦੇਖ ਲਓ ਖੜ ਕੇ, ਪਤਾ ਨਹੀਂ ਹੈ।
ਨਹੀਂ ਹੁੰਦਾ ਨੋਹਾਂ ਤੋਂ ਮਾਸ ਜੁਦਾ ਸੱਜਣਾ। ਅਸੀਂ ਫੁਕਰੀਆਂ ਕਦੀ ਵੀ ਮਾਰੀਆਂ ਨਹੀਂ, ਗਰੀਬ ਤੇ ਨਿਹੱਥੇ ਤੇ ਵਾਰ ਕਦੇ ਕੀਤਾ ਨਹੀਂ, 500 ਸਾਲ ਦਾ ਇਤਿਹਾਸ ਗਵਾਹ ਸੱਜਣਾ। ਮੈਂ ਸਦਕੇ ਜਾਵਾਂ ਉਹਨਾਂ ਵੀਰਾਂ ਦੇ, ਮੈਂ ਸਦਕੇ ਜਾਵਾਂ ਉਹਨਾਂ ਵੀਰਾਂ ਦੇ, ਜੋ ਰਹੇ ਲੰਗਰ ਤੇ ਕੰਬਲ ਵਰਤਾ ਸੱਜਣਾ। ਜਦੋਂ ਸਿੱਖੀ ਆਪਣੀ ਆਈ ਤੇ ਆ ਜਾਂਦੇ, ਜਦੋਂ ਸਿੱਖ ਆਪਣੀ ਆਈ ਤੇ ਆ ਜਾਂਦੇ, ਦੇਣ ਲਾਲ ਕਿਲੇ ਤੇ ਕੇਸਰੀ ਚੜਾ ਸੱਜਣਾ। ਮਿੰਟੂ ਤਕਰਾ ਕੀ ਮਜਬੂਰੀ, ਕਿਸਾਨਾਂ ਆੜਤੀਆਂ ਨੇ ਸਾਰੇ ਹੀ ਭਰਾ ਸੱਜਣਾ। ਇਹ ਗੋਦੀ ਮੀਡੀਆ ਕਿੱਥੇ ਆ, ਕਿੱਥੇ ਵਿਕਾਊ ਮੀਡੀਆ?